ਛਿਹੱਤਰ ਹਜ਼ਾਰ ਨੂੰ ਲਈ ਸੀ ਤੇ ਇੰਨੀ ਕੁ ਬਚੀ। ਅਸੀਂ ਇਸ ਮੁੰਡੇ ਦਾ ਆਪਰੇਸ਼ਨ ਕਰਾਵਾਂਗੇ ਤੇ ਠੇਕਾ ਭਰਨਾ ਸੀਗਾ, ਤੇ ਸਾਨੂੰ ਵੀ ਰਲ ਮਿਲ ਕੇ ਮਦਦ ਕਰਨ। ਹਾਂ, ਗਰੀਬ ਬੰਦੇ ਦਿਹਾੜੀਦਾਰ ਹੈਗੇ ਆ।
ਬੀਤੇ ਦਿਨੀ ਪਿੰਡ ਸੋਥਾ ਦੇ ਵਿੱਚ ਜੋ ਕਣਕ ਨੂੰ ਅੱਗ ਲੱਗੀ ਸੀ, ਉਸ ਵਿੱਚ ਕਿਸਾਨਾਂ ਤੋਂ ਇਲਾਵਾ ਮਜ਼ਦੂਰਾਂ ਦੇ ਖੇਤ ਵੀ ਸੜ ਗਏ। ਇਹ ਗਰੀਬ ਮਜ਼ਦੂਰ ਹੈ ਜੋ ਢਾਈ ਏਕੜ ਜ਼ਮੀਨ ਸੱਤਰ ਹਜ਼ਾਰ ਨੂੰ ਠੇਕੇ ਤੇ ਲੈ ਕੇ ਵਾਹੀ ਕਰਦਾ ਸੀ। ਆਸਾਂ ਉਮੀਦਾਂ ਲੱਗੀਆਂ ਸਨ ਕਿ ਕਣਕ ਆਵੇਗੀ ਤਾਂ ਘਰ ਦਾ ਜਿਹੜਾ ਰਾਸ਼ਨ ਪਾਣੀ ਆਵੇਗਾ, ਘਰ ਦਾ ਰੁਜ਼ਗਾਰ ਚੱਲੇਗਾ। ਤਾਂ ਇਸ ਗਰੀਬ ਪਰਿਵਾਰ ਦੀ ਕਣਕ ਵੀ ਜਿਹੜੀ ਵਿੱਚੇ ਸੜ ਜਾਂਦੀ ਹੈ, ਕੁਝ ਕਣਕ ਬਚ ਜਾਂਦੀ ਹੈ ਤਾਂ ਅੱਗ ਬੁਝਾਉਣ ਵੇਲੇ ਉਹ ਵਿੱਚ ਵਾਹ ਦਿੱਤੀ ਜਾਂਦੀ ਹੈ। ਤਾਂ ਹੁਣ ਇਸ ਗਰੀਬ ਪਰਿਵਾਰ ਕੋਲ ਸਿਰਫ ਜੋ ਤੁਸੀਂ ਦੇਖ ਰਹੇ ਹੋ ਇੰਨੀ ਕਣਕ ਬਚੀ ਹੈ, ਇਹਦੇ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋਣਾ। ਸੋ ਇਸ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਕੋਲ ਇੱਕਾ ਦੁੱਕਾ ਵਿਅਕਤੀਆਂ ਤੋਂ ਇਲਾਵਾ ਕੋਈ ਵੀ ਸਾਡੇ ਕੋਲ ਮਦਦ ਕਰਨ ਦੇ ਲਈ ਨਹੀਂ ਆਇਆ। ਗਰੀਬ ਪਰਿਵਾਰ ਹੈ, ਮਜ਼ਦੂਰੀ ਕਰਦੇ ਨੇ ਔਰ ਅੱਗੇ ਵੀ ਠੇਕੇ ਤੇ ਪੈਲੀ ਲਈ ਹੋਈ ਹੈ, ਅਗਲਾ ਠੇਕਾ ਵੀ ਭਰਨਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਗਰੀਬ ਪਰਿਵਾਰ ਦੇ ਲੜਕੇ ਦਾ ਆਪਰੇਸ਼ਨ ਵੀ ਹੈ, ਉਹ ਹਸਪਤਾਲ ਵਿੱਚ ਦਾਖਲ ਹੈ। ਤਾਂ ਗਰੀਬ ਪਰਿਵਾਰ ਦੇ ਕੋਲ ਪਸ਼ੂ ਵੀ ਰੱਖੇ ਹੋਏ ਨੇ, ਪਸ਼ੂਆਂ ਨੂੰ ਪਾਉਣ ਦੇ ਲਈ ਤੂੜੀ ਵੀ ਨਹੀਂ ਹੈ। ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਸੋ ਇਹ ਮਜ਼ਦੂਰ ਪਰਿਵਾਰ ਸੀ ਜੋ ਆਪਣੀ ਮਿਹਨਤ ਮੁਸ਼ੱਕਤ ਕਰਦਾ ਸੀ। ਢਾਈ ਏਕੜ ਜ਼ਮੀਨ ਇਸਨੇ ਠੇਕੇ ਤੇ ਲਈ ਹੋਈ ਸੀ ਸੱਤਰ ਹਜ਼ਾਰ ਰੁਪਏ ਨੂੰ, ਉਹ ਵੀ ਪੱਲੇ ਪੈ ਗਿਆ ਤੇ ਅਗਲੇ ਸਾਲ ਵਾਸਤੇ ਵੀ ਠੇਕੇ ਤੇ ਹੈ। ਤਾਂ ਹੁਣ ਇਹ ਵੀ ਫਿਕਰ ਹੈ ਕਿ ਅਗਲੇ ਸਾਲ ਦਾ ਠੇਕਾ ਉਹ ਕਿਵੇਂ ਦੇਵਾਂਗੇ। ਸੋ ਇੰਨੀ ਕੁ ਕਣਕ ਜਿਹੜੀ ਇਸ ਪਰਿਵਾਰ ਨੂੰ ਬਚੀ ਹੈ। ਸੋ ਇੱਕਾ ਦੁੱਕਾ ਵਿਅਕਤੀ ਮਦਦ ਕਰਨ ਦੇ ਲਈ ਪਹੁੰਚੇ ਹੈ। ਸੋ ਜਿੱਥੇ ਸੋਥਾ ਪਿੰਡ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਕਿਸਾਨਾਂ ਦੀ ਮਦਦ ਕੀਤੀ ਸੀ, ਤਾਂ ਇਹ ਪਰਿਵਾਰ ਹੈ ਜਿਹੜਾ ਉਹ ਚੱਕ ਦੂਏ ਵਾਲੇ ਤੋਂ ਹੈ ਔਰ ਇਹਨਾਂ ਦੀ ਮਦਦ ਕਰਨਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ। ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ ਔਰ ਮਦਦ ਇਸ ਪਰਿਵਾਰ ਦੀ ਜ਼ਰੂਰ ਕਰਿਓ, ਇੱਕ ਵਾਰ ਮਿਲ ਕੇ ਇਸ ਪਰਿਵਾਰ ਨੂੰ ਜ਼ਰੂਰ ਆਇਓ।
ਅਸੀਂ ਢਾਈ ਕਿੱਲੇ ਲਏ ਸੀ, ਛਿਹੱਤਰ ਹਜ਼ਾਰ ਨੂੰ ਠੇਕਾ ਸੀ ਵੀਰੇ, ਤੇ ਨਾ ਕੀ ਲੈਂਦੇ। ਅਸੀਂ ਆਖਿਆ ਸੀ ਆਪਰੇਸ਼ਨ ਕਰਾਉਣਾ ਮੁੰਡੇ ਦਾ, ਵੀ ਕਣਕ ਵੱਢਾਂਗੇ, ਠੇਕਾ ਭਰਾਂਗੇ ਗਾਂ। ਸਾਡੀ ਕੁਛ ਮੱਚ ਗਈ ਤੇ ਕੁਛ ਸਾਡੀ ਵਿੱਚੇ ਵਾਹ ਵਾਹ ਕਰਤੀ ਤੇ ਵੀਹ ਪੱਚੀ ਕੁ ਮਣ ਬਚੀ ਹੈ ਸਾਡੀ ਬਸ। ਗਰੀਬ ਬੰਦਿਆਂ ਦਿਹਾੜੀਦਾਰ ਹੈਗੇ ਆ, ਸਾਡੀ ਵੱਧ ਤੋਂ ਵੱਧ ਮਦਦ ਕਰੋ।
ਇਹ ਕਿਹੜੇ ਪਾਸੇ ਵਾਂ ਸੀ, ਅੱਗ ਲੱਗ ਗਈ ਸੀ?
ਸੋਥੇ ਵਾਲੇ ਪਾਸੇ ਸੇਠਾਂ ਦੇ ਨਾਲ ਦੀਪੇ ਦੀ ਪੈਲੀ ਸੀ ਸਾਡੇ ਕੋਲੇ।
ਅੱਗੇ ਗਾਂਹ ਨੂੰ ਵੀ ਠੇਕੇ ਤੇ ਤੁਹਾਡੇ ਕੋਲ?
ਗਾਂ ਨੂੰ ਵੀ ਠੇਕੇ ਤੇ ਆ, ਹੋਰ ਲਈ ਇਹ ਨਹੀਂ ਲਈ।
ਤੇ ਅੱਗ ਦਾ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ? ਅੱਗ
ਅੱਗ ਇੱਥੋਂ ਚੱਲੀ ਸੀ ਮੈਂ ਕੋਲੋਂ ਵੀਰੇ, ਅਸੀਂ ਤਾਂ ਪਾਣੀ ਲੈਣ ਜਾਂਦੀਆਂ ਸੀਗੀਆਂ ਤੇ ਉਹ ਗਾਂ ਦੀ ਗਾਂ ਵਧੀ ਗਈ ਤੇ ਬਹੁਤ ਦੁਨੀਆ ਇੱਧਰ ਦੀ ਤਾਂ ਆਈ ਨਹੀਂ ਚੱਜਣਾ, ਤੇ ਦੁਨੀਆ ਬਹੁਤ ਪੈ ਗਈ ਸੀ। ਤੇ ਰਲ ਮਿਲ ਕੇ ਸਾਰਿਆਂ ਨੇ, ਸਾਡੇ ਪਿੰਡੋਂ ਵੀ ਜਾਵੜੇ ਸੀ ਕੁਛ ਜਾਣੇ, ਤੇ ਸਾਰਿਆਂ ਨੇ ਰਲ ਮਿਲ ਕੇ ਸਾਡੀ ਥੋੜੀ ਜਿਹੀ ਕਣਕ ਬਚਾਤੀ, ਖਾਣ ਜੋਗੀ ਬਚੀ ਹੈ ਥੋੜੀ ਜਿਹੀ।
ਹੁਣ ਜਿਵੇਂ ਪੱਕੀ ਫਸਲ ਹਨਾ, ਅੱਗ ਲੱਗ ਗਈ, ਮੱਚ ਗਈ ਤੇ ਗਾਂਹ ਗੁਜ਼ਾਰਾ ਕਿਵੇਂ ਹੋਊਗਾ ਫਿਰ?
ਹਾਂ, ਪੱਕੀ। ਹਾਂ, ਗੁਜ਼ਾਰਾ ਇੱਕ ਸਾਡੇ ਮੁੰਡੇ ਤੇ ਲੱਗੋ ਲੱਗ ਹੋਈ ਜਾਂਦੀ ਪੈਸਿਆਂ ਦੀ,
ਹੂੰ। ਮਦਦ ਕੋਈ ਪਿੰਡ ਵੱਲੋਂ ਜਾਂ ਕਿਸੇ ਨੇ ਮਦਦ ਹੋਈ ਤੁਹਾਡੀ?
ਨਾ, ਪਿੰਡ ਵੱਲੋਂ ਤਾਂ ਨਹੀਂ ਹੋਈਗੀ ਤੇ ਪਾਸੇ ਦੇ ਸੀ, ਪਤਾ ਨਹੀਂ ਸਲਾਮੇ ਵਾਲੇ ਦੇ ਸੀ, ਉਹ ਦਸ ਹਜ਼ਾਰ ਰੁਪਇਆ ਕਰਕੇ ਗਏ ਕੱਲ੍ਹ ਸਾਨੂੰ।
ਹੂੰ, ਜਿਵੇਂ ਸਰਕਾਰਾਂ ਵੀ ਐਲਾਨ ਕਰਦੀਆਂ ਵੀ ਮਦਦ ਕਰਾਂਗੇ, ਕੋਈ ਇਦਾਂ ਸੁਣੀ ਗੱਲਬਾਤ?
ਹਾਂ ਹਾਂ, ਆਈ ਸੀਗੀ ਬਲਜੀਤ ਕੌਰ, ਉਹ ਵੀ ਆਂਹਦੀ ਅਸੀਂ ਦੇਵਾਂਗੇ ਵੀ ਆਪਦੀ ਤਨਖਾਹ ਚੋਂ।
ਹਾਂ। ਹਾਂ।
ਤੇ ਦਿਹਾੜੀ ਦਾ ਹੀ ਕੰਮ ਕਰਦੇ ਨੇ ਸਾਰੇ?
ਦਿਹਾੜੀ ਦਾ ਹੀ ਕੰਮ ਕਰਦੇ ਆ, ਖੇਤੀਬਾੜੀ ਦਾ ਹੀ ਬਸ, ਜ਼ਿਮੀਂਦਾਰਾਂ ਦਾ।
ਹੂੰ।
ਪਸ਼ੂ ਵੀ ਰੱਖੇ ਤੁਸੀਂ?
ਹਾਂਜੀ, ਪਸ਼ੂ ਰੱਖੇ ਆ।
ਪਸ਼ੂਆਂ ਵਾਸਤੇ ਹੁਣ ਜਿਵੇਂ ਤੂੜੀ ਦਾ ਔਖਾ ਹੋ ਜਾਣਾ।
ਤੇ ਔਖਾ ਤਾਂ ਹੋ ਹੀ ਜਾਣਾ ਤੂੜੀ ਦਾ। ਹੁਣ ਉਧਰ ਇੱਕ ਮੁੰਡਾ ਹਸਪਤਾਲ 'ਚ ਪਿਆ ਤੇ ਤੂੜੀ ਦਾ ਤਾਂ ਫਿਕਰ ਬਣਿਆ ਹੀ ਪਿਆ ਹੈਗਾ, ਉਧਰ ਉਧਰ ਸੱਦਾ ਸਦਾਈ ਹੋਈ ਜਾਂਦੀ ਹੈ, ਟੈਨਸ਼ਨ ਹੋਈ ਪਈ ਹੈ ਵੀ ਕੀ ਬਣੂਗਾ।
ਹੂੰ। ਹੂੰ।
ਤੇ ਕਰਨਾ ਤਾਂ ਪਰਮਾਤਮਾ ਹੀ ਹੈ ਭਰਾਵਾ।
ਇਹ ਬਾਈ ਫਿਰ ਇੱਥੇ ਹੀ ਸੀਗਾ? ਬਾਈ ਵੀ ਕੋਲੇ ਹੀ ਸੀਗੇ ਕਿ?
ਹਾਂ, ਇੱਥੇ ਹੀ ਸੀ ਉਹਦੇ ਤਾਂ, ਉਹ ਵੀ ਨਾਲ ਹੀ ਸੀ, ਅੱਗ ਬੁਝਾਉਂਦਾ ਉਹ ਵੀ।
ਹੂੰ।
ਤੇ ਇੱਕ ਸਾਡੇ ਪਿੰਡੋਂ ਮੁੰਡਾ ਸੀ, ਟਰੈਕਟਰ ਲੈ ਕੇ ਗਿਆ ਜ਼ਿਮੀਂਦਾਰਾਂ ਦਾ, ਇੱਕ ਮੇਰੇ ਜੇਠ ਦਾ ਮੁੰਡਾ ਸੀ, ਉਹਨਾਂ ਨੇ ਵਿੱਚੇ ਵਾਹ ਵੂਹ ਕੇ ਵੀ ਥੋੜ੍ਹੀ ਜਿਹੀ ਦੋਗੀ ਜਿਹੀ ਬਚ ਗਈ ਸੀ ਫਿਰ
ਹੂੰ।
ਐਂ ਕਰਕੇ।
ਮਹਿੰਗੀ ਬਹੁਤ ਲਈ ਸੀ ਜ਼ਮੀਨ ਹੈ।
ਹਾਂ, ਝੋਨੇ 'ਚੋਂ ਵੀ ਪਹਿਲਾਂ ਘਾਟਾ ਪੈ ਗਿਆ, ਝੋਨਾ ਨਹੀਂ ਹੋਇਆ ਚੱਜ ਨਾਲ।
ਅੱਛਾ, ਝੋਨਾ ਵੀ ਨਹੀਂ ਹੋਇਆ ਸੀ।
ਹੂੰ, ਸਸਤਾ ਸੀ ਉਦੋਂ ਜਦੋਂ ਅਸੀਂ ਵੇਚ ਗਿਆ ਸਾਡਾ, ਘੱਟ ਹੋਇਆ ਸੀ ਝੋਨਾ।
ਹੂੰ।
ਮੰਗਦੇ ਆ ਠੇਕੇ ਵਾਲੇ ਤਾਂ ਅੱਜ ਆਏ ਸੀ, ਕਰਨਾ ਹੀ ਪਊਗਾ ਬਈ ਉਹਨਾਂ ਦਾ, ਹੁਣ ਅਗਲੇ ਸਾਈ ਦਿੱਤੀ ਹੈਗੀ, ਕਿਵੇਂ ਨਾ ਕਿਵੇਂ ਕਰਾਂਗੇ।
ਹੂੰ। ਹੂੰ।
ਸਾਨੂੰ ਅਸੀਂ ਆਨੇ ਵੀ ਸਾਡੀ ਕੋਈ ਥੋੜ੍ਹੀ ਥੋੜ੍ਹੀ ਮਦਦ ਕਰੋ, ਚੱਲ ਸਾਡਾ ਠੇਕਾ ਹੀ ਭਰਿਆ ਜਾਵੇਗਾ, ਉਹਨੂੰ ਕੋਈ ਪਸ਼ੂਆਂ ਢਾਂਡਾ ਤੇ ਤੂੜੀ ਹੋ ਜੂਗੀ।
ਹੂੰ।
ਹੂੰ।
ਅਸੀਂ ਇਹ ਆਨੇ ਵੀ ਚੱਲ ਸਾਡੀ ਵੀ ਕੋਈ ਗਰੀਬ ਬੰਦੇ ਮਦਦ ਕਰੋ।